ਨੰਬਰ ਉੱਨੀ, ਚਿਹਰੇ ਦੀ ਗਲੋ ਲਈ ਐਲੋਵੇਰਾ ਜੈਲ ਲਗਾਓ। ਨੰਬਰ ਵੀਹ, ਨਸੀਰ ਲਈ ਪਿਆਜ਼ ਸੁੰਘੋ। ਨੰਬਰ ਇੱਕੀ, ਚਮੜੀ ਦੀ ਖਾਰਿਸ਼ ਲਈ ਨਿੰਬੂ ਲਗਾਓ। ਨੰਬਰ ਬਾਈ, ਪਸੀਨਾ ਵੱਧ, ਬੇਕਿੰਗ ਸੋਡਾ। ਨੰਬਰ ਤੇਈ, ਧੁੱਪ ਤੋਂ ਕਾਲੀ ਤਵਚਾ, ਬੇਸਣ ਤੇ ਦਹੀਂ। ਨੰਬਰ ਚੌਵੀ, ਖੂਨ ਘੱਟ, ਚੁਕੰਦਰ। ਨੰਬਰ ਪੰਜੀ, ਭੁੱਖ ਘੱਟ, ਪੁਦੀਨੇ ਦੀ ਚਟਨੀ। ਜੇ ਤੁਸੀਂ ਇਹ ਵੀਡੀਓ ਨਹੀਂ ਦੇਖੀ ਤਾਂ ਤੁਸੀਂ ਇਸ ਵੀਡੀਓ ਨੂੰ ਜਾ ਕੇ ਸਾਡੇ ਚੈਨਲ ਉੱਤੇ ਵੀ ਦੇਖ ਸਕਦੇ ਹੋ ਤੇ ਇਸ ਚੈਨਲ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਵੀ ਮੈਂ ਉਹ ਲਿੰਕ ਦਿੱਤਾ ਹੋਇਆ ਹੈ ਤੇ ਕਮੈਂਟ ਵਿੱਚ ਵੀ, ਜਾ ਕੇ ਉਸ ਨੂੰ ਜ਼ਰੂਰ ਦੇਖੋ। ਨੰਬਰ ਛੱਬੀ, ਕਮਜ਼ੋਰ ਹੱਡੀਆਂ ਲਈ ਹਲਦੀ ਵਾਲਾ ਦੁੱਧ। ਵਾਲ ਲੰਬੇ ਲਈ ਐਲੋਵੇਰਾ ਜੈਲ। ਨੰਬਰ ਅਠਾਈ, ਯਾਦਦਾਸ਼ਤ ਤੇਜ਼ ਕਰਨ ਲਈ ਬਦਾਮ। ਪੇਟ ਦਰਦ, ਅਜਵਾਇਨ ਤੇ ਕਾਲਾ ਨਮਕ। ਨੰਬਰ ਤੀਹ, ਕੰਨ ਦਰਦ, ਲਸਣ ਦਾ ਤੇਲ। ਭਾਰ ਘਟਾਉਣ ਲਈ ਜੀਰੇ ਜੀਰੇ ਦਾ ਪਾਊਡਰ ਜਾਂ ਪਾਣੀ। ਨੰਬਰ ਬੱਤੀ, ਭਾਰ ਵਧਾਉਣ ਲਈ ਸੁਹਾਂਜਣੇ ਦਾ ਪਾਊਡਰ। ਗਰੋਥ ਵਧਾਉਣ ਲਈ ਚੁਕੰਦਰ ਦਾ ਪਾਊਡਰ। ਨੰਬਰ ਚੌਂਤੀ, ਲੱਤਾਂ ਪੀੜ, ਵੇਲਣੇ ਨਾਲ ਮਾਲਿਸ਼। ਜੇ ਤੁਸੀਂ ਇਹ ਵੀਡੀਓ ਨਹੀਂ ਦੇਖੀ ਤਾਂ ਇਹਨਾਂ ਦੋਵੇਂ ਵੀਡੀਓਆਂ ਦਾ ਲਿੰਕ ਮੇਰੇ ਡਿਸਕ੍ਰਿਪਸ਼ਨ ਤੇ ਮੇਰੀ ਕਮੈਂਟ ਵਿੱਚ ਦਿੱਤਾ ਹੋਇਆ ਹੈ, ਵੀਡੀਓਜ਼ ਨੂੰ ਜ਼ਰੂਰ ਜਾ ਕੇ ਦੇਖੋ। ਖੰਡ ਵਾਲੇ ਡੱਬੇ ਵਿੱਚ ਕੀੜੀਆਂ, ਉਸ ਵਿੱਚ ਇੱਕ ਟੁਕੜਾ ਲੌਂਗ ਦਾ ਰੱਖ ਦਿਓ। ਅੱਖਾਂ ਦੀ ਰੋਸ਼ਨੀ ਲਈ ਗਾਜਰ ਦਾ ਜੂਸ। ਵਧੀਆ ਨੀਂਦ ਲਈ ਇੱਕ ਗਲਾਸ ਗੁਨਗੁਨਾ ਪਾਣੀ। ਚਿਹਰੇ ਦੀ ਰੌਣਕ ਲਈ ਗੁਲਾਬ ਜਲ। ਸ਼ਹਿਦ ਤੇ ਨਿੰਬੂ ਰਾਤ ਨੂੰ ਪੇਟ ਸਾਫ਼ ਲਈ। ਪੇਟ ਸਾਫ਼ ਜਲਦੀ ਕਰਨ ਲਈ ਸਵੇਰੇ ਇੱਕ ਗਿਲਾਸ ਗੁਨਗੁਨਾ ਪਾਣੀ ਪੀਓ। ਬੁਖਾਰ ਲਈ ਤੁਲਸੀ ਦਾ ਰਸ ਪੀਓ। ਕਫ ਤੇ ਕੋਲਡ ਲਈ ਤੁਲਸੀ ਦੀ ਚਾਹ ਪੀਓ।
ਸੁੱਕੀ ਖਾਂਸੀ ਲਈ ਹਰ ਰੋਜ਼ ਸਬਜ਼ੀ ਵਿੱਚ ਦੇਸੀ ਘਿਓ ਪਾ ਕੇ ਖਾਓ। ਵਿਟਾਮਿਨ ਡੀ ਦੀ ਕਮੀ ਲਈ ਰੋਜ਼ ਸਵੇਰੇ ਸਵੇਰੇ ਤਾਜ਼ੀ ਧੁੱਪ ਲਵੋ। ਗਲੇ ਦੀ ਖਾਰਸ਼ ਲਈ ਨਮਕ ਵਾਲੇ ਪਾਣੀ ਨਾਲ ਗਰਾਰੇ ਕਰੋ। ਸਿਰ ਦੀ ਸ਼ਿਕਰੀ ਲਈ ਐਲੋਵੇਰਾ ਜੈਲ ਲਗਾਓ। ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਈ ਤਾਂ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਅਸੀਂ ਲਿਆਉਂਦੇ ਰਹਾਂਗੇ ਇਸ ਤਰ੍ਹਾਂ ਦੀਆਂ ਮੋਟੀਵੇਸ਼ਨਲ ਤੇ ਨੁਸਖੇ ਵਾਲੀਆਂ ਵੀਡੀਓਜ਼ ਜੋ ਤੁਹਾਨੂੰ ਬਹੁਤ ਫਾਇਦਾ ਕਰਨਗੀਆਂ। ਧੰਨਵਾਦ।